ਰਾਮ ਸਰੂਪ ਅਣਖੀ ਜੀ ਦੇ novel ਕੋਠੇ ਖੜਕ ਸਿੰਘ ਦਾ ਅਗਲਾ ਭਾਗ। ਗੋਦੀ ਆਪਣੀ ਜ਼ਮੀਨ ਹਿੱਸੇ ਉੱਤੇ ਦੇ ਕੇ ਰੱਖਦਾ। ਬੁਰਜ ਗਿੱਲਾਂ ਵਾਲੇ ਪਾਸੇ 12 ਕੁੰਮਾਂ ਦਾ ਇਹ ਇੱਕੋ ਟੱਕ ਸੀ। ਜਦੋਂ ਤੋਂ ਉਹਦੇ ਮਾਂ-ਪਿਓ ਮਰੇ ਸਨ, ਉਦੋਂ ਤੋਂ ਹੀ ਉਹ ਘਰ ਵਿੱਚ ਇੱਕ ਗਊ ਲਵੇਰੀ ਰੱਖਦਾ। ਮਾਂ-ਬਾਪ ਦੇ ਜਿਉਂਦਿਆਂ ਤਾਂ ਮੈਂਸ ਹੁੰਦੀ। ਉਹਦਾ ਪਿਓ ਜਦੋਂ ਬੁੜ੍ਹਾ ਹੋ ਗਿਆ ਸੀ ਤੇ ਖੇਤੀ ਦਾ ਕੰਮ ਛੱਡ ਦਿੱਤਾ ਸੀ, ਕਬੀਲਦਾਰੀ ਗੋਦੀ ਦੇ ਸਿਰ ਆ ਪਈ ਸੀ। ਉਦੋਂ ਤੋਂ ਹੀ ਇਹ ਘਰ ਇੱਕ ਕਿਸਾਨ ਦੇ ਘਰ ਤੋਂ ਪੱਤਰਾ ਵੇਚਣ ਵਾਲੇ ਬਾਹਮਣ ਦੇ ਘਰ ਵਿੱਚ ਤਬਦੀਲ ਹੋਣਾ ਸ਼ੁਰੂ ਹੋ ਗਿਆ ਸੀ। ਪਹਿਲਾਂ ਬਲਦ ਵਿਕੇ, ਫਿਰ ਖੇਤੀਬਾੜੀ ਦੇ ਸੰਦ ਵਿਕਣ ਲੱਗੇ। ਗੋਦੀ ਦੇ ਪਿਓ ਦੀਆਂ ਅੱਖਾਂ ਸਾਹਮਣੇ ਹੀ ਸੰਦ ਵਿਕਦੇ। ਸਭ ਤੋਂ ਪਹਿਲਾਂ ਗੱਡਾ ਵਿਕਿਆ, ਹਲ ਗਿਆ, ਪੰਜਾਲੀ ਗਈ ਤੇ ਫਿਰ ਸਲੰਗਾ, ਤੰਗਲੀਆਂ ਤੇ ਜਿੰਦਰਾ। ਉਹਦੀਆਂ ਅੱਖਾਂ ਵਿੱਚ ਖੂਨ ਉਤਰਦਾ, ਮੱਥਾ ਤਪਣ ਲੱਗਦਾ, ਕਾਲਜੇ ਖੋਹ ਪੈਂਦੀ, ਪਰ ਉਹ ਚੁੱਪ ਕੀਤਾ ਹੀ ਝਾਕਦਾ ਰਹਿ ਜਾਂਦਾ। ਕੋਈ ਪੇਸ਼ ਨਾ ਜਾਂਦੀ, ਜਿਵੇਂ ਕੋਈ ਉਹਦੇ ਅੰਗ ਕੱਟ-ਕੱਟ ਵੇਚ ਰਿਹਾ ਹੋਵੇ। ਗੋਦੀ 3 ਸਾਲਾਂ ਤੋਂ ਵੱਧ ਲਗਾਤਾਰ ਕਿਸੇ ਜੱਟ ਨੂੰ ਜ਼ਮੀਨ ਨਾ ਦਿੰਦਾ। ਉਹਨੂੰ ਕਿਸੇ ਨੇ ਕਾਨੂੰਨ ਦੱਸਿਆ ਸੀ ਕਿ ਜੇ 3 ਸਾਲਾਂ ਤੋਂ ਵੱਧ ਕਿਸੇ ਕੋਲ ਜ਼ਮੀਨ ਦੀ ਗਿਰਵਾਦਾਰੀ ਹੁੰਦੀ ਰਹੇ ਤਾਂ ਉਹ ਜ਼ਮੀਨ ਦੱਬ ਸਕਦਾ ਹੈ। ਪਤਾ ਨਹੀਂ ਇਹ ਕਾਨੂੰਨ ਹੈਗਾ ਸੀ ਜਾਂ ਨਹੀਂ, ਪਰ ਗੋਦੀ ਨੂੰ ਡਰ ਜ਼ਰੂਰ ਸੀ, ਕੀ ਪਤਾ ਜੱਟਾਂ ਦਾ, ਫਿਰ ਕੀਹਨੇ ਪੁੱਛਣਾ ਹੈ। ਜੱਟ ਜੱਟਾਂ ਦੇ ਭੋਲੂ ਨਰਾਇਣ ਦਾ। ਉਹਦੀ ਜ਼ਮੀਨ ਹਿੱਸੇ ਉੱਤੇ ਲੈਣ ਲਈ ਇੱਕ ਸਾਲ ਪਹਿਲਾਂ ਹੀ ਦੂਜਾ ਜੱਟ ਉਹਦੇ ਘਰ ਗੇੜੇ ਮਾਰਨੇ ਸ਼ੁਰੂ ਕਰ ਦਿੰਦਾ। ਜਿਹੜਾ ਵੀ ਕੋਈ ਗੋਦੀ ਨੂੰ ਬਹੁਤੀ ਮਰਾਜ ਬੁਲਾਉਂਦਾ, ਉਹ ਚੌਥੇ ਸਾਲ ਉਸੇ ਨੂੰ ਜ਼ਮੀਨ ਦੇ ਦਿੰਦਾ। ਦੂਜੇ ਜੱਟ ਉਹਨੂੰ ਸਿਖਾਉਣ ਲੱਗਦੇ, ਪੰਡਤਾ, ਖੇਤ ਦਾ ਗੇੜਾ-ਫੇੜਾ ਰੱਖਿਆ ਕਰ, ਹਿੱਸੇ ਵਾਲਾ ਤਾਂ ਚੂਹੀ ਵਾਂਗੂੰ ਕੁਤਰਦਾ ਰਹਿੰਦਾ। ਸਿੱਖਿਆ ਸਿਖਾਇਆ ਉਹ ਖੇਤ ਜਾਂਦਾ ਤਾਂ ਅਗਲਾ ਹੱਥਲਾ ਕੰਮ ਛੱਡ ਕੇ ਉਹਦੇ ਪੈਰਾਂ ਨੂੰ ਹੱਥ ਲਾਉਂਦਾ, ਬੈਠਣ ਲਈ ਕੁਝ ਦੇ ਕੇ ਗੋਦੀ ਦੀਆਂ ਤਾਰੀਫ਼ਾਂ ਕਰਨ ਲੱਗਦਾ। ਆਪਣੇ ਆਪ ਵਿੱਚ ਚੌੜਾ ਹੋਇਆ ਉਹ ਖੇਤ ਦੀ ਫ਼ਸਲ ਵੱਲ ਤਾਂ ਝਾਕਦਾ ਹੀ ਨਾ। ਤੇ ਫੇਰ ਹਾੜ੍ਹੀ ਦੀ ਵਾਢੀ ਵੇਲੇ ਬੱਦਰੀ ਦੀ ਮਾਂ ਉਹਨੂੰ ਖੇਤ ਭੇਜਦੀ ਤੇ ਤਾੜਦੀ, ਦੇਖ ਤਾਂ ਆ, ਕਿੰਨੀ ਫ਼ਸਲ ਹੋਈ ਐ। ਉਹ ਸੁਭਾਈਕੀ ਜਿਹੀ ਖੇਤ ਗੇੜਾ ਮਾਰਦਾ ਤੇ ਵਡਵਾਵਿਆਂ ਨਾਲ ਗੱਲਾਂ ਕਰਕੇ ਮੁੜ ਆਉਂਦਾ। ਉਹਨੂੰ ਕੋਈ ਤੱਕ ਨਾ ਹੁੰਦੀ ਕਿ ਕਣਕ ਕਿੰਨੀ ਕੁ ਹੋ ਜਾਵੇਗੀ। ਪਿੜਾਂ ਵਿੱਚ ਕਣਕ ਦਾ ਲਾਗਾ ਲਿਆ ਕੇ ਸੁੱਟਿਆ ਜਾਂਦਾ ਤਾਂ ਉਹ ਉਸ ਦਿਨ ਹੀ ਪਤਾ ਲੈਂਦਾ, ਜਦੋਂ ਕਣਕ ਵੱਢਣੀ ਹੁੰਦੀ। ਉਹਦੀ ਘਰਵਾਲੀ ਕੋਈ ਗੱਲ ਆਖਦੀ ਜਾਂ ਕੋਈ ਹੋਰ ਬੰਦਾ ਉਹਨੂੰ ਕੋਈ ਗੱਲ ਸਮਝਾਉਂਦਾ ਤਾਂ ਉਹ ਉਲਟਾ ਜਵਾਬ ਦਿੰਦਾ, ਮੈਂ ਨਹੀਂ ਦੇਖਦਾ ਤਾਂ ਉੱਤੇ ਪਰਮਾਤਮਾ ਤਾਂ ਦੇਖਦਾ ਏ। ਐਸੀ ਗੱਲ ਹੋ ਹੀ ਨਹੀਂ ਸਕਦੀ, ਬੰਦੇ ਵਿਸ਼ਵਾਸ ਵਾਲੇ ਨੇ, ਇਸ ਤਰ੍ਹਾਂ ਨਹੀਂ ਕਰਨ ਵਾਲੇ, ਸੱਜਣ ਪੁਰਸ਼ ਨੇ। ਗੋਦੀ ਭੋਲੇ ਨੂੰ ਕੀ ਪਤਾ ਕਿ ਲਾਗੇ ਦਾ ਗੱਡਾ ਤਾਂ ਰਾਤੋਂ-ਰਾਤ ਹੀ ਕਿਸੇ ਹੋਰ ਪਿੜ ਵਿੱਚ ਪਹੁੰਚਾਇਆ ਜਾ ਸਕਦਾ ਹੈ, ਜਾਂ ਖੇਤ ਵਿੱਚ ਹੀ ਥੋੜ੍ਹੀ ਘਣੀ ਕਣਕ ਟੰਬਿਆਂ ਨਾਲ ਕੁੱਟ-ਕੁੱਟ ਕੱਢ ਲਈ ਜਾਂਦੀ ਹੈ, ਜਾਂ ਕਣਕ ਦਾ ਬੋਹਲ ਕਿਹੜਾ ਆਪ ਬੋਲਦਾ ਹੈ ਕਿ ਉਹਦੇ ਵਿੱਚੋਂ ਪੰਜ-ਸੱਤ ਬੋਰੀਆਂ ਰਾਤ ਦੇ ਓਹਲੇ ਵਿੱਚ ਚੁੱਪ ਕਰਕੇ ਖਿਸਕਾ ਲਈਆਂ ਗਈਆਂ ਹਨ। ਜਿੰਨੀ ਕਣਕ ਅਗਲਾ ਆਪਣੇ ਈਮਾਨ ਨਾਲ ਦਿੰਦਾ, ਉਹ ਪਿੜਾਂ ਵਿੱਚੋਂ ਚੁਕਵਾ ਲਿਆਉਂਦਾ। ਪਿੜਾਂ ਵਿੱਚ ਵੀ ਕਾਹਨੂੰ ਜਾਂਦਾ, ਜੱਟ ਆਪ ਹੀ ਗੱਡੇ ਵਿੱਚ ਪਾ ਕੇ ਉਹਦੇ ਘਰ ਛੱਡ ਜਾਂਦਾ। ਕਮਾਲ ਦੀ ਗੱਲ, ਉਹੀ ਜੱਟ ਹਾੜ੍ਹੀ ਦੇ ਦਾਣਿਆਂ ਵਿੱਚੋਂ ਮਣ ਦੋ ਮਣ ਦਾਣੇ ਗੋਦੀ ਦੇ ਘਰ ਰਿੜ੍ਹੀ ਵਜੋਂ ਵੀ ਸੁੱਟ ਜਾਂਦਾ। ਗੋਦੀ ਨੂੰ ਆਪਣੀ ਜ਼ਮੀਨ ਵਿੱਚੋਂ ਆਈ ਕਣਕ ਦਾ ਇੰਨਾ ਹੌਸਲਾ ਨਾ ਹੁੰਦਾ ਜਿੰਨਾ ਅਭਿਮਾਨ ਉਹਨੂੰ ਇਸ ਰਿੜ੍ਹੀ ਦਾ ਹੁੰਦਾ ਸੀ। ਉਹ ਸੋਚਦਾ, ਜੱਟ ਉਹਦੀ ਕਿੰਨੀ ਮਾਨਤਾ ਕਰਦੇ ਹਨ।
ਬਹੁਤਾ ਕਰਕੇ ਗੋਦੀ ਦੀ ਜ਼ਮੀਨ ਪ੍ਰੀਤਮ, ਮਿਲਖੇ, ਫੌਜੀ ਦਾ ਮੁੰਡਾ ਕਰਨੈਲ ਜਾਂ ਨਾਜਰ ਵਾਹੁੰਦਾ। ਪ੍ਰੀਤਮ ਦੀ ਮਾਂ ਗੋਦੀ ਕੇ ਘਰ ਕਦੇ ਗੇੜਾ ਮਾਰਦੀ। ਗੋਦੀ ਦੇ ਘਰ ਵਾਲੀ ਕਸ਼ੱਲਿਆ ਉਹਦੇ ਨਾਲ ਗੱਲੀਂ ਪੈ ਜਾਂਦੀ ਤੇ ਚਾਹ ਧਰ ਲੈਂਦੀ। ਪਰ ਪ੍ਰੀਤਮ ਦੀ ਮਾਂ ਚਾਹ ਦੀ ਬਾਟੀ ਚੁੱਕਦੀ ਹੀ ਨਾ, ਆਖਦੀ, "ਨਾ ਅੰਮਾ ਜੀ, ਪੰਡਤਾਂ ਦੇ ਘਰ ਦਾ ਨੀ ਮੈਂ ਖਾ ਪੀ ਸਕਦੀ, ਐਵੇਂ ਦੋਸ਼ ਚੜ੍ਹਾਉਣਾ ਏ, ਪੰਡਤਾਂ ਨੂੰ ਖਵਾਈਦਾ ਹੁੰਦਾ ਏ ਕਿ ਖਾਈਦਾ ਹੁੰਦਾ ਏ?" ਪਰ ਕਸ਼ੱਲਿਆ ਮੱਲੋ-ਮੱਲੀ ਉਹਨੂੰ ਚਾਹ ਪਿਆ ਦਿੰਦੀ, ਆਖਦੀ, "ਚੰਗਾ ਹੁਣ ਤਾਂ ਬਣ ਗਈ, ਮੈਂ ਤਾਂ ਤੇਰੇ ਕਰਕੇ ਈ ਬਣਾਈ ਸੀ। ਹੁਣ ਪੀ ਲੈ, ਫੇਰ ਨਾ ਕਦੇ ਪੀਈਂ।" ਉਹ ਪੀ ਲੈਂਦੀ, ਪਰ ਉਸੇ ਵੇਲੇ ਆਪਣੇ ਘਰੋਂ ਤੌੜੀ ਵਿੱਚੋਂ ਲਾਹ ਕੇ ਤੇ ਤੱਤੇ ਦੁੱਧ ਦੀ ਗੜਵੀ ਦੇ ਜਾਂਦੀ। ਬਾਹਮਣਾਂ ਦੇ ਘਰ ਦੇ ਖਾਧੇ ਦਾ ਦੋਸ਼ ਉਤਾਰ ਲੈਂਦੀ। ਪਰ ਇਹ ਸਭ ਪਖੰਡ ਸੀ। ਪਿਛਲੇ ਸਾਲ ਜਦੋਂ ਪ੍ਰੀਤਮ ਕੋਲ ਗੋਦੀ ਦੀ ਜ਼ਮੀਨ ਸੀ, 4 ਘੁੰਮਾਂ ਮੱਕੀ ਬੀਜੀ ਹੋਈ ਸੀ। ਪਹਿਲਾਂ ਤਾਂ ਵਿੱਚੋਂ ਵਿੱਚ ਖੱਸੀ ਟਾਂਡੇ ਪ੍ਰੀਤਮ ਨੇ ਘਰ ਲਿਆ ਕੇ ਕੁਤਰਾ ਕਰਕੇ ਆਪਣੇ ਪਸ਼ੂਆਂ ਨੂੰ ਚਾਰੇ, ਜਦੋਂ ਕਿ ਗੋਦੀ ਦੇ ਘਰ ਵੀ ਤਾਂ ਗਊ ਖੜ੍ਹੀ ਸੀ। ਗਊ ਖਾਤਰ ਤਾਂ ਮੱਕੀ ਦਾ ਹਰਾ ਇੱਕ ਦਿਨ ਵੀ ਨਾ ਆਇਆ। ਫਿਰ ਛੱਲੀਆਂ ਪੱਕੀਆਂ ਤਾਂ ਦੋ ਵਾਰ ਹੀ ਪ੍ਰੀਤਮ ਦੀ ਮਾਂ ਗੋਦੀ ਦੇ ਘਰ ਛੱਲੀਆਂ ਦੇ ਕੇ ਗਈ। ਉਹ ਵੀ ਇੱਕ ਵਾਰ 10 ਛੱਲੀਆਂ ਤੇ ਇੱਕ ਵਾਰੀ 15 ਛੱਲੀਆਂ, ਜਦੋਂ ਕਿ ਪ੍ਰੀਤਮ ਦੇ ਘਰ ਕੱਖਾਂ ਦੀਆਂ ਭਰੀਆਂ ਵਿੱਚ ਛੁਪਾ ਕੇ ਨਿੱਤ ਛੱਲੀਆਂ ਲਿਆਂਦੀਆਂ ਜਾਂਦੀਆਂ। ਆਥਣ ਉੱਗਣ ਪ੍ਰੀਤਮ ਕੇ ਜਵਾਕ ਛੱਲੀਆਂ ਚੱਬਦੇ। ਤੋੜੀਆਂ ਹੋਈਆਂ ਛੱਲੀਆਂ ਵਾਲੇ ਟਾਂਡੇ ਵੀ ਕੱਖਾਂ ਦੀ ਭਰੀ ਵਿੱਚ ਛੁਪਾ ਕੇ ਲਿਆਏ ਜਾਂਦੇ ਤੇ ਫਿਰ ਪੱਕ ਚੁੱਕੀ ਮੱਕੀ ਦੇ ਸ਼ੌਰ ਲੱਗੇ ਸ਼ੌਰਾਂ ਵਿੱਚੋਂ ਵੀ ਛੱਲੀਆਂ ਗਾਇਬ ਹੁੰਦੀਆਂ ਰਹੀਆਂ। ਪ੍ਰੀਤਮ ਕੇ ਜਵਾਕ ਤਾਂ ਨਿੱਤ ਭੱਠੀ ਉੱਤੇ ਮੱਕੀ ਦੇ ਦਾਣੇ ਭੁਨਾਉਣ ਜਾਂਦੇ। ਗੱਲ ਕੀ ਮੱਕੀ ਨਿਕਲੀ ਤਾਂ ਅੱਧ ਦੀ ਥਾਂ ਉਹਦਾ ਚੌਥਾ ਹਿੱਸਾ ਮਸਾਂ ਗੋਦੀ ਦੇ ਘਰ ਆਇਆ। ਪ੍ਰੀਤਮ ਦੀ ਮਾਂ ਨੂੰ ਕੀ ਇਸ ਸਭ ਕਾਸੇ ਦਾ ਪਤਾ ਨਹੀਂ ਸੀ? ਕੀ ਗੋਦੀ ਬਾਹਮਣ ਦੇ ਖੇਤ ਵਿੱਚ ਬੀਜੀ ਮੱਕੀ ਵਿੱਚੋਂ ਗੋਦੀ ਦੇ ਹਿੱਸੇ ਦੀ ਚੋਰੀ ਕੋਈ ਦੋਸ਼ ਨਹੀਂ ਸੀ? ਪਰ ਗੋਦੀ ਨੂੰ ਵਿਸ਼ਵਾਸ ਸੀ ਕਿ ਉਹਦੇ ਘਰ ਦਾ ਕੋਈ ਨਹੀਂ ਖਾਂਦਾ। ਲੋਕ ਉਹਦੀ ਮੰਨਤਾ ਕਰਦੇ ਹਨ, ਉਹਨੂੰ ਮਹਾਰਾਜ ਬੁਲਾਉਂਦੇ ਹਨ। ਹਾੜ੍ਹੀ ਦੇ ਦਾਣੇ ਖੇਤ ਵਿੱਚੋਂ ਜਿਹੜੇ ਗੋਦੀ ਨੂੰ ਆਉਂਦੇ, ਉਹ ਵੇਚ ਵੱਟ ਲੈਂਦਾ। ਪੈਸੇ ਘਰ ਦੀ ਕਬੀਲਦਾਰੀ ਵਿੱਚ ਖ਼ਰਚ ਹੋ ਜਾਂਦੇ। ਕੁੜੀ ਕੋਈ ਨਾ ਕੋਈ ਆਈ ਰਹਿੰਦੀ। ਖਾਣ ਨੂੰ ਰੱਖੀ ਕਣਕ ਤਾਂ ਛੇਤੀ ਹੀ ਮੁੱਕ ਜਾਂਦੀ ਤੇ ਫਿਰ ਡੂਢੀ ਸਵਾਈ ਉੱਤੇ ਦਾਣੇ ਲੈ ਲੈ ਖਾਂਦੇ। ਪੱਤਰਾ ਦੇਖਣ ਤੇ ਹੋਰ ਪੁੰਨ-ਦਾਨ ਦਾ ਐਨਾ ਕੁਝ ਕਿੰਨਾ ਆਉਂਦਾ। ਉਹ ਤਾਂ ਐਵੇਂ ਚਹੇਡਾਂ ਸਨ, ਜਿਹਨੂੰ ਗੋਦੀ ਆਪਣੀ ਕਮਾਈ ਸਮਝਦਾ। ਸਾਉਣੀ ਦੀ ਫ਼ਸਲ ਤਾਂ ਉਹਦੇ ਪੱਲੇ ਘੱਟ ਹੀ ਪੈਂਦੀ। ਲੋਕ ਉਹਨੂੰ ਸਲਾਹ ਦਿੰਦੇ, "ਪੰਡਤਾ, ਖੇਤੋਂ ਆਈ ਫ਼ਸਲ ਜੇ ਤੂੰ ਵੇਚ ਈ ਲੈਣੀ ਹੁੰਦੀ ਐ ਤਾਂ ਜ਼ਮੀਨ ਨੂੰ ਠੇਕੇ 'ਤੇ ਈ ਦੇ ਦਿਆ ਕਰ। ਹਿੱਸੇ ਆਲੇ ਤੋਂ ਤਾਂ ਤੂੰ ਲੈਂਦਾ ਵੀ ਕੀ ਐਂ?" ਉਹ ਜਵਾਬ ਦਿੰਦਾ, "ਵਾਹ ਬਈ ਵਾਹ, ਹਿੱਸੇ 'ਤੇ ਦੇਣ ਨਾਲ ਖੇਤ ਜਾ ਆਈਦਾ ਆਪਦੇ, ਠੇਕੇ 'ਤੇ ਦੇ ਕੇ ਫੇਰ ਕੀ ਲੈਣਾ ਹੁੰਦਾ? ਖੇਤ ਤਾਂ ਪੰਡਤਾ ਤੂੰ ਬੜਾ ਜਾਂਦਾ ਏਂ ਮਾਰ ਕੇ।" "ਜਾਂਦਾ ਕਿਉਂ ਨਹੀਂ? ਕਦੇ-ਕਦੇ ਤਾਂ ਜਾਂਦਾ ਈ ਆਂ।" "ਜਾਂਦਾ ਏਂ ਤਾਂ ਪੂਰੇ ਦਾਣੇ ਲਿਆ ਕਰ ਅਗਲੇ ਤੋਂ। ਇੱਥੇ ਕੱਛ 'ਚ ਪੱਤਰਾ ਜਿਹਾ ਦੇ ਕੇ ਲੋਕਾਂ ਦੇ ਘਰੀਂ ਫਿਰਦਾ ਰਹਿਨਾਂ ਏਂ।" ਗੱਲ ਕਹਿਣ ਵਾਲਾ ਉਹਨੂੰ ਪੂਰਾ ਚਕਰਿਆਉਂਦਾ। ਗੋਦੀ "ਹਰਾਮੀਓ" ਬੋਲਦਾ ਤੇ ਅਗਾਂਹ ਤੁਰ ਜਾਂਦਾ। ਉਹਦੀ ਪਿੱਠ ਪਿੱਛੇ ਸੱਥ ਵਿੱਚ ਲੋਕ ਗੱਲਾਂ ਕਰਦੇ। ਕੋਈ ਆਖਦਾ, "ਜਿਵੇਂ ਐਨੀ ਜ਼ਮੀਨ ਐ ਇਹਦੇ ਕੋਲ, ਆਪ ਵਾਹੀ ਕਰੇ, ਮੌਜਾਂ ਕਰੇ ਇਹ ਤਾਂ।" "ਵਾਹੀ ਨਾ ਕਰੂ ਇਹ, ਜਿਹਨੂੰ ਮੰਗ ਖਾਣ ਦਾ ਭੁਸ ਪੈ ਗਿਆ, ਉਹ ਨਹੀਂ ਫਿਰ ਡੱਕਾ ਤੋੜਦਾ। ਨਾਲੇ ਸਾਰੀ ਉਮਰ ਤਾਂ ਵਿਹਲਾ ਰਿਹਾ, ਹੁਣ ਇਹਦੇ ਹੱਡਾਂ 'ਚ ਜਾਨ ਕਿੱਥੇ ਐ?" ਦੂਜਾ ਬੋਲ ਉੱਠਦਾ।
ਓਏ ਇਹ ਤਾਂ ਭਾਈ ਕਰਦੇ ਦਾ ਕਿੱਤਾ ਏ। ਗੋਦੀ ਦਾ ਪਿਓ ਕਿਹੜਾ ਬਾਹਮਣ ਨਹੀਂ ਸੀ, ਪਰ ਉਹ ਕਿਰਸਾਨ ਪੂਰਾ ਸੀ। ਧਰਤੀ ਉਹਦੇ ਮੂਹਰੇ ਬੋਲਦੀ ਸੀ। ਇਹੋ ਜਿਹਾ ਸਿਆਣਾ ਹਲੀਆ ਮੈਂ ਨਹੀਂ ਕਦੇ ਦੇਖਿਆ। ਹਮੇਸ਼ਾ ਕਮਾਈ ਕੰਨੀ ਧਿਆਨ, ਵਾਧੂ ਖ਼ਰਚ ਨਹੀਂ ਕਰਨਾ। ਕਹਿੰਦਾ ਹੁੰਦਾ, ਕਿਰਸਾਨ ਕਿਰਸ, ਜਿਹੜਾ ਕਿਰਸ ਕਰੇ ਉਹ ਕਿਰਸਾਨ। ਬਈ ਬੱਲੇ-ਬੱਲੇ। ਗੋਦੀ ਦੇ ਪਿਓ ਨੂੰ ਜਾਣਦਾ ਕੋਈ ਬੰਦਾ ਉਹਦੀ ਤਾਰੀਫ਼ ਕਰਨ ਲੱਗਦਾ ਤੇ ਫਿਰ ਵਿੱਚੋਂ ਹੀ ਕੋਈ ਤੇਜ਼-ਤਰਾਰ ਆਵਾਜ਼ ਉੱਠਦੀ, ਐਂ ਕਿਉਂ ਨਹੀਂ ਕਹਿੰਦੇ ਬਈ ਜ਼ਮੀਨ ਜੱਟ ਦੀ? ਇਹ ਨਾਈ ਬਾਹਮਣ ਛੀਂਬੇ ਝਿਉਰ ਕੀ ਜਾਣਨ ਜ਼ਮੀਨ ਦੀ ਸਾਰ। ਜਿਹਨੂੰ ਜ਼ਮੀਨ ਦੀ ਕਦਰ ਈ ਨਹੀਂ, ਉਹ ਇਹਦੇ 'ਚੋਂ ਕੀ ਕੱਢ ਲਊ? ਚੌਥੀ ਕੁੜੀ ਦੇ ਵਿਆਹ ਵੇਲੇ ਗੋਦੀ ਨੇ ਆਪਣੀ 2 ਕੁਮਾਂ ਜ਼ਮੀਨ 4000 ਰੁਪਏ ਵਿੱਚ ਮਿਲਖੇ ਫੌਜੀ ਨੂੰ ਗਹਿਣੇ ਧਰੀ ਸੀ। ਬੱਦਰੀ ਨੂੰ ਇਸ ਗੱਲ ਦਾ ਕੋਈ ਇਲਮ ਨਹੀਂ ਸੀ। ਵਿਆਹ ਤੋਂ ਬਾਅਦ ਹੀ ਪਤਾ ਲੱਗਿਆ। ਉਹ ਬਹੁਤ ਗੁੱਸੇ ਹੋਇਆ। ਉਹਨੂੰ ਬੜੀ ਹੀਣਤ ਆਈ। ਉਹ ਪਿਓ ਨੂੰ ਪੁੱਛਣ ਲੱਗਿਆ, ਪਹਿਲਾਂ ਤਿੰਨ ਕੁੜੀਆਂ ਦੇ ਵਿਆਹ ਕੀਤੇ, ਉਦੋਂ ਤਾਂ ਟਿਕੀ ਨਾ ਜ਼ਮੀਨ ਗਹਿਣੇ, ਹੁਣ ਚੌਥੀ ਵੇਲੇ ਕੀ ਹੋ ਗਿਆ ਤੈਨੂੰ? 12 ਕੁਮਾਂ ਦੀ ਕਿੱਧਰ ਜਾਂਦੀ ਐ ਫ਼ਸਲ? ਮੈਂ ਜਿਹੜਾ ਹਰ ਮਹੀਨੇ ਫੜਾ ਜਾਨਾਂ, ਕਦੇ 200, ਕਦੇ 300, ਉਹ ਕਿੱਧਰ ਗਿਆ? ਕਾਸ ਨੂੰ ਦਿੰਦਾ ਸੀ ਮੈਂ ਉਹ ਪੈਸਾ? ਗੋਦੀ ਢੈਲਾ ਹੋ ਕੇ ਬੋਲਿਆ, ਮੈਂ ਭਾਈ ਕਿਹੜਾ ਲੱਡੂ ਲੈ ਲੈ ਖਾਨਾਂ, ਸ਼ਰਾਬ ਮੈਂ ਨਹੀਂ ਲਿਆ ਲਿਆ ਪੀਂਦਾ, ਅਫ਼ੀਮ ਮੈਂ ਨਹੀਂ ਖਾਂਦਾ। ਹੋਰ ਕੋਈ ਐਬ ਐ ਮੈਨੂੰ ਤਾਂ ਦੱਸ ਦੇ। ਮੈਂ ਤਾਂ ਭਾਈ ਲਿਆ ਲਿਆ ਦਿੰਨਾਂ ਸਗਾ ਦੀ। ਜਿੰਨਾ ਕੁ ਵਿੱਦਿਆ ਆਉਂਦੀ ਐ, ਉਹਦੇ ਜ਼ੋਰ 'ਤੇ ਖੱਟੀ ਜਾਨਾਂ। ਸੁਆਹ ਪੜ੍ਹੀ ਐ ਵਿੱਦਿਆ ਤੂੰ। ਤੇਰੇ ਨਾਲੋਂ ਤਾਂ ਅਨਪੜ੍ਹ ਮੰਗਤੇ ਚੰਗੇ ਹੋਣਗੇ, ਮੰਗ ਕੇ ਖਾਂਦੇ ਨੇ, ਸੌ ਰਹਿੰਦੇ ਐ, ਨਾ ਫ਼ਿਕਰ ਨਾ ਫਾਕਾ। ਮੰਗਤਿਆਂ ਤੋਂ ਵੱਧ ਤੂੰ ਹੈ ਕੀ? ਇਹੀ ਚਾਲਾ ਫੜਨਾ ਸੀ ਤਾਂ ਨਾ ਜੰਮਦਾ ਮੁੰਡੇ ਕੁੜੀਆਂ, ਛੜਾ ਮਲੰਗ ਰਹਿੰਦਾ। ਵਿਆਹ ਕਾਹਨੂੰ ਕਰਵਾਇਆ ਸੀ? ਬੱਦਰੀ ਜਿਵੇਂ ਹੋਸ਼ ਗਵਾ ਬੈਠਾ ਹੋਵੇ, ਉਹਦੀਆਂ ਨਾਸਾਂ ਫਰਕਣ ਲੱਗੀਆਂ। ਓਏ ਮੈਂ ਤੈਨੂੰ ਜੰਮਿਆ ਕਿ ਤੂੰ ਮੈਨੂੰ ਜੰਮਿਆ ਸੀ? ਤੂੰ ਗੱਲਾਂ ਕੀ ਕਰਦਾ ਏਂ? ਤੂੰ ਬਹੁਤਾ ਸਿਆਣਾ ਏਂ। ਅਖੇ ਪੜ੍ਹ ਗਿਆ ਮੈਂ 14 ਜਮਾਤਾਂ। ਓਏ ਤੇਰੀਆਂ ਤਾਂ ਸਾਰੀਆਂ ਖੂਹ 'ਚ ਪੈ ਗਈਆਂ। ਤੈਨੂੰ ਪਤਾ ਕੀ ਐ ਕਬੀਲਦਾਰੀ ਦਾ? ਮਾਰੀ ਜਾਂਦਾ ਏਂ ਗੱਲਾਂ, ਨਾ ਅਕਲ ਨਾ ਮੌਤ। ਗੋਦੀ ਅਜੇ ਵੀ ਸੰਭਲ ਕੇ ਗੱਲ ਕਰ ਰਿਹਾ ਸੀ। ਇੱਕ ਬਿੰਦ ਦੋਵੇਂ ਚੁੱਪ ਹੋਏ। ਬੱਦਰੀ ਦੀ ਮਾਂ ਉਹਨਾਂ ਦਾ ਉੱਚਾ ਬੋਲ ਸੁਣ ਕੇ ਭੱਜੀ ਉਹਨਾਂ ਕੋਲ ਆਈ, ਕਹਿਣ ਲੱਗੀ, ਵੇ ਫੋਟ ਥੋਡੇ, ਪਿਓ ਪੋਤੀ ਖੈਬੜੀ ਜਾਂਦੇ ਓ, ਕੀ ਪਹਿਰ ਗਿਆ ਥੋਨੂੰ? ਮਾਂ ਦੀ ਗੱਲ ਅਣਸੁਣੀ ਕਰਕੇ ਬੱਦਰੀ ਸਹਿਜ ਭਾਅ ਨਾਲ ਬੋਲਿਆ, ਅੱਛਾ ਇਉਂ ਦੱਸ ਬਾਪੂ ਬਈ ਤੂੰ ਕਹਿਨਾ ਏਂ ਨਾ ਕਿ ਅਸੀਂ ਉੱਤਮ ਜਾਤ ਆਂ। ਜਦੋਂ ਕਿਸੇ ਜੱਟ ਦੇ ਘਰ ਵਿਆਹ ਹੁੰਦਾ, ਮੁੰਡੇ ਦਾ ਹੋਵੇ ਕੁੜੀ ਦਾ ਹੋਵੇ, ਲਾਗ ਲੈਣ ਵੇਲੇ ਦੂਜੇ ਲਾਗੀਆਂ ਦੇ ਨਾਲ ਹੀ ਮਾਂ ਖੜ੍ਹੀ ਹੁੰਦੀ ਐ, ਚੁੰਨੀ ਦਾ ਪੱਲਾ ਅੱਡੀ। ਨਾਈਆਂ, ਤਰਖਾਣਾਂ, ਝਿਉਰਾਂ, ਮਰਾਸੀਆਂ ਤੇ ਚੂਹੜੇ ਚਮਾਰਾਂ ਵਰਗੀਆਂ ਵਿੱਚ ਇੱਕ ਇਹ ਨਹੀਂ ਹੁੰਦੀ? ਫਿਰ ਉੱਚੀ ਜਾਤ ਕਿਵੇਂ ਹੋਈ ਬਈ ਥੋਡੀ? ਕੁਸ਼ੱਲਿਆ ਬੋਲੀ, ਬੱਦਰੀ ਤੂੰ ਤਾਂ ਹੁਣ ਐਵੇਂ ਭਖਿਆ ਬੈਠਾਂ। ਇਹ ਤਾਂ ਭਾਈ ਕਰਮ ਐ ਆਪਣਾ, ਦਾਨ ਲੈਣਾ ਬ੍ਰਾਹਮਣ ਦਾ ਕਰਮ ਹੁੰਦਾ ਏ, ਸ਼ਾਸਤਰਾਂ 'ਚ ਲਿਖਿਆ ਵੈ, ਜਾਂ ਤਾਂ ਨਹੀਂ ਲਿਖਿਆ ਸ਼ਾਸਤਰਾਂ 'ਚ? ਬੱਦਰੀ ਦੀ ਹਾਸੀ ਨਿਕਲ ਗਈ। ਕਹਿੰਦਾ, ਤੂੰ ਬੇਬੇ ਕਿਹੜੇ ਗ੍ਰੰਥ ਪੜ੍ਹੀ ਹੋਈ ਐਂ, ਐਵੇਂ ਭਕਾਈ ਮਾਰੀ ਜਾਂਦੀ ਐਂ। ਗੋਦੀ ਨੇ ਆਪਣੇ ਸੱਜੇ ਹੱਥ ਦਾ ਅੰਗੂਠਾ ਚੀਚੀ ਦੇ ਪਹਿਲੇ ਵਾਢੇ ਉੱਤੇ ਧਰਿਆ ਤੇ ਬੋਲਣ ਲੱਗਿਆ, ਲਿਖਿਆ ਕਿਉਂ ਨਹੀਂ? ਬ੍ਰਾਹਮਣ ਦੇ ਛੇਵੇਂ ਕਰਤੱਵ ਹੈ ਸ਼ਿਕਸ਼ਾ ਲੇਨਾ ਔਰ ਦੇਨਾ, ਯੱਗ ਕਰਨਾ ਔਰ ਕਰਵਾਨਾ, ਔਰ ਜਾਂ ਕਰਕੇ ਦਾਨ ਲੇਨਾ ਔਰ ਦਾਨ ਦੇਨਾ।
ਨਹੀਂ, ਅੱਜ ਨਹੀਂ ਚੱਲਦੀ ਥੋਡੀ ਇਹ ਪੰਡਤਾਈ। ਇਹ ਜੁੱਗ ਤਾਂ ਹੱਥਾਂ ਨਾਲ ਕੰਮ ਕਰਨ ਵਾਲਿਆਂ ਦਾ ਏ। ਪੰਡਤ-ਪੁੰਡਤ ਕੋਈ ਚੀਜ਼ ਨਹੀਂ, ਕੰਮ ਕਰੋ ਤੇ ਖਾਓ। ਥੋਡੇ ਮਗਰ ਹੁਣ ਕੋਈ ਨਹੀਂ ਲੱਗਦਾ, ਲੋਕ ਸਿਆਣੇ ਹੋ ਗਏ। ਬਦਰੀ ਨਰਾਇਣ ਅਸਲੋਂ ਹੀ ਪੰਡਤਾਈ ਪ੍ਰਥਾ ਦੇ ਵਿਰੁੱਧ ਬੋਲ ਰਿਹਾ ਸੀ। ਜੋ ਮੰਨਦੇ ਨੇ ਭਾਈ, ਉਹ ਤਾਂ ਅੱਜ ਵੀ ਮੰਨਦੇ ਨੇ, ਜਿਹੜੇ ਨਹੀਂ ਮੰਨਦੇ ਨਾ ਮੰਨਣ। ਤੂੰ ਨਾ ਮੰਨ, ਤੂੰ ਨਾ ਜਾਈਂ ਕਦੇ ਕਿਸੇ ਦੇ। ਮੈਂ ਤਾਂ ਜੁੱਤੀ ਨਹੀਂ ਮਾਰਦਾ ਇਸ ਕੁੱਤੇ ਕੰਮ ਦੇ। ਪੜ੍ਹਾ ਤਾਂ ਤਾਈ ਆਉਂਦੀਆਂ ਨੇ ਨਾ ਗੱਲਾਂ ਹੁਣ, ਕਿਵੇਂ ਮੜਾਕ-ਮੜਾਕ ਮਗਜਾਲੀ ਮਾਰੀ ਐ। ਕਿਵੇਂ ਨਾ ਜਾਈਏ ਜਜਮਾਨਾਂ ਦੇ ਦੱਸ, ਅੱਜ ਦੀ ਘੜੀ ਤਾਂ ਸਾਰਾ ਗਵਾਂਢ ਸਾਹਾਂ ਦਾ ਦਮਾਨਾ ਏ। ਬੱਦਰੀ ਦੀ ਮਾਂ ਫੇਰ ਦਲੀਲਾਂ ਉੱਤੇ ਉਤਰ ਆਈ।
ਜਜਮਾਨ ਜਾਇਦਾਦ ਨੇ ਆਪਣੀ। ਇਹੀ ਤਾਂ ਅਸਲੀ ਜਾਇਦਾਦ ਐ ਬ੍ਰਾਹਮਣਾਂ ਦੀ। ਗੋਦੀ ਹੁਣ ਹੌਸਲੇ ਨਾਲ ਬੋਲਣ ਲੱਗ ਪਿਆ। ਜਜਮਾਨਾਂ ਦੀ ਜਾਇਦਾਦ ਦੇ ਸਿਰ 'ਤੇ ਹੀ ਜ਼ਮੀਨ ਨੂੰ ਵਾਢਾ ਧਰ ਲਿਆ ਨਾ। ਅੱਛ ਕੇ, ਪਿਤਾ ਜੀ ਥੋਡੇ? ਬੱਦਰੀ ਵਿਅੰਗ ਦਾ ਤੀਰ ਮਾਰ ਕੇ ਮੁਸਕਰਾਇਆ। ਹਾਂ, ਜਜਮਾਨ ਪ੍ਰੋਹਤ ਦਾ ਰਿਸ਼ਤਾ ਤਾਂ ਐਸਾ ਹੈ। ਪ੍ਰੋਹਤ ਜੁਗਾਂ ਤੱਕ ਜਜਮਾਨ ਨੂੰ ਖਾਂਦਾ ਏ। ਇਹ ਰਿਸ਼ਤਾ ਨਾ ਟੁੱਟੇ, ਨਾ ਮੁੱਕੇ, ਨਾ ਵੇਚਿਆ ਜਾਵੇ, ਰਹਿੰਦੀ ਦੁਨੀਆਂ ਤੱਕ ਇਹ ਚੱਲਣਾ ਏ। ਇਹ ਅਮਰ ਰਿਸ਼ਤਾ ਹੈ। ਗੋਦੀ ਨੇ ਹਿੱਕ ਉੱਤੇ ਹੱਥ ਮਾਰਿਆ। ਠੀਕ ਐ, ਕ੍ਰਿਸ਼ਨ ਜੀ ਅਰਜਨ ਨੂੰ ਉਪਦੇਸ਼ ਦੇ ਰਹੇ ਆ, ਆਤਮਾ ਅਮਰ ਹੈ। ਬੱਦਰੀ ਹੱਸ ਕੇ ਉੱਠ ਖੜ੍ਹਾ। ਦੁਪਹਿਰ ਦਾ ਵੇਲਾ ਸੀ। ਬੱਦਰੀ ਨੇ ਕੱਦੂ ਵਾਲੇ ਨੂੰ ਜਾਣਾ ਸੀ। ਮਾਂ ਨੇ ਚਾਹ ਬਣਾਈ ਤੇ ਤਿੰਨੇ ਜਾਣੇ ਬਹਿ ਕੇ ਪੀਣ ਲੱਗੇ। ਬੱਦਰੀ ਨੂੰ ਮੁੱਢ ਤੋਂ ਆਦਤ ਸੀ, ਉਹ ਤੌਲੀਏ ਦੀ ਥਾਂ ਖੱਦਰ ਦਾ ਦੁਪੱਟਾ ਵਰਤਦਾ, ਦੋ ਦੁਪੱਟੇ ਰੱਖਦਾ। ਸਿਰਿਆਂ ਤੋਂ ਲੜਿਆ ਕੇ, ਸਾਬਣ ਲਾ ਕੇ ਥਾਪੇ ਨਾਲ ਕੁੱਟ-ਕੁੱਟ ਧੋਂਦਾ, ਨੀਲ ਵੀ ਦਿੰਦਾ। ਚਿੱਟੇ ਦੁੱਧ ਦੁਪੱਟੇ। ਇੱਕ ਮੈਲਾ ਹੁੰਦਾ ਤਾਂ ਦੂਜਾ ਕੱਢ ਕੇ ਮੈਲੇ ਨੂੰ ਧੋ ਕੇ ਸੁੱਕਣੇ ਪਾ ਦਿੰਦਾ। ਜਾਣ ਲੱਗਿਆਂ ਉਹਨੇ ਮਾਂ ਤੋਂ 4 ਗੱਜ ਖੱਦਰ ਮੰਗਿਆ। ਮਾਂ ਨੇ ਦੋ-ਦੋ ਗੱਜ ਦੇ ਦੋ ਟੋਟੇ ਦੇ ਦਿੱਤੇ। ਝੋਲੇ ਵਿੱਚ ਪਾਉਣ ਤੋਂ ਪਹਿਲਾਂ ਬੱਦਰੀ ਪੁੱਛਣ ਲੱਗਿਆ, "ਇਹ ਕਿੱਥੋਂ ਆਇਆ ਸੀ ਖੱਦਰ, ਮਾਂ?" ਉਹ ਝੱਟ ਦੇ ਕੇ ਕਹਿੰਦੀ, "ਈਸਰ ਬੁੜ੍ਹਾ ਮਰ ਗਿਆ ਨਾ, ਉਹਦੇ ਭੋਗ 'ਤੇ ਦਿੱਤਾ ਸੀ ਉਹਨਾਂ ਨੇ।" "ਚੱਕ ਫਿਰ, ਇਹ ਨਹੀਂ ਲੈਂਦਾ ਮੈਂ। ਘਰ ਦੀ ਤਾਣੀ ਦਾ ਕੋਈ 4 ਗੱਜ ਹੈਗਾ ਤਾਂ ਦੇ ਦੇ। ਰਿਸ਼ਤੇਦਾਰੀ 'ਚੋਂ ਆਇਆ ਹੋਵੇ ਉਹ ਵੀ ਠੀਕ ਐ। ਇਹ ਜਜਮਾਨਾਂ ਦੇ ਘਰੋਂ ਆਈ ਚੀਜ਼ 'ਚੋਂ ਤਾਂ ਮੈਨੂੰ ਸੂਗ ਜਿਹੀ ਆਉਂਦੀ ਐ। ਪਹਿਲਾਂ ਜਜਮਾਨਾਂ ਦੇ ਘਰੋਂ ਤੋਂ ਆਇਆ ਈ ਵਰਤਦਾ ਰਿਹਾਂ ਮਰ ਜਾਣਿਆ, ਹੁਣ ਦੱਸ ਕੀ ਪਲੇਗ ਪੈਂਦੀ ਐ ਤੈਨੂੰ?" "ਬੱਸ ਹੁਣ ਪਲੇਗ ਈ ਪੈਂਦੀ ਐ। ਮੈਂ ਨਹੀਂ ਲੈਣਾ ਇਹ, ਰੱਖ ਲੈ ਇਹਨੂੰ ਸਾਂਭ ਕੇ ਆਪਦੇ ਸੰਦੂਕ ਵਿੱਚ ਈ।" ਕਸ਼ੱਲਿਆ ਗਾਲ੍ਹਾਂ ਕੱਢਦੀ ਰਹੀ ਤੇ ਬੱਦਰੀ ਘਰੋਂ ਬਾਹਰ ਹੋ ਗਿਆ। ਗੋਦੀ ਸੋਚ ਰਿਹਾ ਸੀ, ਮੁੰਡੇ ਨੂੰ ਕਿਤੇ ਕੋਈ ਕਸਰ ਤਾਂ ਨਹੀਂ ਚਿੰਬੜ ਗਈ। ਹਾਲਾਤ ਬੜੀ ਤੇਜ਼ੀ ਨਾਲ ਬਦਲ ਰਹੇ ਸਨ। ਜ਼ਮੀਨਾਂ ਦੀ ਮੁਰੱਬਾ-ਬੰਦੀ ਸ਼ੁਰੂ ਹੋ ਚੁੱਕੀ ਸੀ। ਪਿੰਡਾਂ ਵਿੱਚ ਪਟਵਾਰੀ ਗਿਰਝਾਂ ਵਾਂਗ ਆ ਉਤਰੇ ਸਨ। ਹਰ ਪਿੰਡ ਵਿੱਚ ਹੀ ਕਿਸੇ ਨਾ ਕਿਸੇ ਘਰ ਦੀ ਪੱਕੀ ਬੈਠਕ ਪਟਵਾਰਖਾਨਾ ਬਣੀ ਹੁੰਦੀ। ਭੁੰਜੇ ਦਰੀ ਉੱਤੇ ਪਟਵਾਰੀ ਲੋਕ ਆਪਣੀਆਂ ਲੱਕੜ ਦੀਆਂ ਡੈਸਕੀਆਂ ਲੈ ਕੇ ਬੈਠਦੇ। ਜ਼ਮੀਨਾਂ ਦੇ ਨਕਸ਼ੇ ਬਣਦੇ। ਅਨੇਕਾਂ ਰਜਿਸਟਰਾਂ ਵਿੱਚ ਪਤਾ ਨਹੀਂ ਕੀ ਕੁਝ ਲਿਖਿਆ ਜਾ ਰਿਹਾ ਸੀ। ਜ਼ਮੀਨਾਂ ਦੀਆਂ ਕੀਮਤਾਂ ਪੈ ਚੁੱਕੀਆਂ ਸਨ। ਜੱਟ ਦੁੱਧਾਂ ਦੀਆਂ ਗੜਵੀਆਂ ਲੈ ਕੇ ਆਉਂਦੇ ਤੇ ਪਟਵਾਰੀਆਂ ਦੇ ਕੰਨਾਂ ਕੋਲ ਬੈਠ ਕੇ ਘੁਸਰ-ਮੁਸਰ ਕਰਦੇ। ਸ਼ੀਂਹ ਬਣੇ ਸ਼ਹਿਰੀਏ ਪਟਵਾਰੀ ਉੱਚਾ-ਉੱਚਾ ਬੋਲ ਕੇ ਉਹਨਾਂ ਦੀ ਗੱਲ ਸੁਣਦੇ। ਗੱਲ ਬਣਦੀ ਲੱਗਦੀ ਤਾਂ ਦੂਜੇ ਪਾਸੇ ਜਾ ਕੇ ਜੱਟ ਦੀ ਗੱਲ ਸੰਵਾਰ ਕੇ ਸੁਣ ਲਈ ਜਾਂਦੀ।
ਰਾਤ ਨੂੰ ਪੀਤੀ ਜਾਂਦੀ ਤੇ ਮੁਰਗੇ ਤਲੇ ਜਾਂਦੇ। ਜਿਨ੍ਹਾਂ ਨੇ ਪਟਵਾਰੀਆਂ ਨਾਲ ਗੱਲ ਕਰ ਲਈ ਹੁੰਦੀ, ਉਹ ਚਿੱਤੋਂ ਖਿੜੇ-ਖਿੜੇ ਪਰ ਉੱਤੋਂ ਚੁੱਪ-ਚੁੱਪ ਜਿਹੇ ਰਹਿੰਦੇ। ਕੋਈ ਪਟਵਾਰੀਆਂ ਕੋਲ ਨਾ ਗਿਆ ਹੁੰਦਾ, ਚੁੱਪ-ਚਾਪ ਤਾਂ ਉਹ ਵੀ ਰਹਿੰਦਾ। ਉਹਦੀਆਂ ਤਾਂ ਰੱਬ ਉੱਤੇ ਹੀ ਡੋਰਾਂ ਹੁੰਦੀਆਂ। ਪਟਵਾਰੀ ਸੋਚਦੇ, ਜਾਂ ਤਾਂ ਕੋਈ ਰੰਗੜ ਹੈ ਜਾਂ ਫਿਰ ਬਾਰਾ ਮਿੱਠੀਆ ਹੈ। ਕੋਠੇ ਖੜਕ ਸਿੰਘ ਵਾਲਿਆਂ ਨੇ ਪਟਵਾਰੀਆਂ ਨੂੰ ਪਿੰਡ ਦੀ ਪੱਕੀ ਧਰਮਸ਼ਾਲਾ ਦੇ ਦਿੱਤੀ ਸੀ। ਹੋਰ ਕੋਈ ਜਾਵੇ ਨਾ ਜਾਵੇ, ਝੰਡਾ ਰਾਤ ਨੂੰ ਡਾਲੀ ਬੰਨ੍ਹਵਾਂ ਸੇਰ ਸਾਰਾ ਕੱਚਾ ਦੁੱਧ ਡੋਲਣੇ ਵਿੱਚ ਪਾ ਕੇ ਧਰਮਸ਼ਾਲਾ ਵਿੱਚ ਦੇ ਕੇ ਜਾਂਦਾ। ਦੁੱਧ ਦੇਣ ਆਇਆ ਉਹ ਪਟਵਾਰੀਆਂ ਨਾਲ ਗੱਲਾਂ ਵੀ ਮਾਰ ਜਾਂਦਾ। ਪਟਵਾਰੀਆਂ ਦੀਆਂ ਗੱਲਾਂ ਤੋਂ ਉਹਨੂੰ ਹੋਰ ਲੋਕਾਂ ਦੇ ਟੱਕਾਂ ਦਾ ਵੀ ਥਹੁ ਪਤਾ ਲੱਗਦਾ ਰਹਿੰਦਾ। ਸਵੇਰ ਵੇਲੇ ਝੰਡਾ ਹਰਦਿੱਤ ਨੂੰ ਦਹੀਂ ਦਾ ਡੋਲੂ ਦੇ ਕੇ ਪਟਵਾਰੀਆਂ ਕੋਲ ਭੇਜਦਾ। ਧਰਮਸ਼ਾਲਾ ਵਿੱਚ ਗੋਦੀ ਵੀ ਕਦੇ-ਕਦੇ ਗੇੜਾ ਮਾਰਦਾ। ਉਹ ਪਟਵਾਰੀਆਂ ਨੂੰ ਜੈ ਹੋ, ਜੈ ਹੋ ਕਰਦਾ। ਕੱਛ ਵਿੱਚ ਸਦਾ ਵਾਂਗ ਹੀ ਪੱਤਰਾ, ਮੋਢੇ ਲਾਲ ਪਰਨਾ। ਪਟਵਾਰੀਆਂ ਤੋਂ ਨਾ ਉਹਨੇ ਕੁਝ ਪੁੱਛਿਆ ਸੀ ਤੇ ਨਾ ਪਟਵਾਰੀਆਂ ਨੇ ਆਪ ਉਹਨੂੰ ਜ਼ਮੀਨ ਬਾਰੇ ਕੁਝ ਦੱਸਿਆ ਸੀ। ਜਦੋਂ ਵੀ ਕਦੇ ਗੋਦੀ ਧਰਮਸ਼ਾਲਾ ਵਿੱਚ ਆਉਂਦਾ, ਪਟਵਾਰੀ ਉਹਨੂੰ ਦੇਖ ਕੇ ਹੱਸਣ ਲੱਗਦੇ। ਕੋਈ ਪਟਵਾਰੀ ਪੰਡਤ ਜੀ ਕਹਿ ਕੇ ਉਹਨੂੰ ਮਹਾਰਾਜ ਵੀ ਬੁਲਾ ਦਿੰਦਾ। ਗੋਦੀ ਖੁਸ਼ ਹੋ ਜਾਂਦਾ। ਗੱਦੀ ਨੂੰ ਤਾਂ ਜਿਵੇਂ ਮਹਾਰਾਜ ਚਾਹੀਦੀ ਸੀ, ਜ਼ਮੀਨ ਦੇ ਚਾਹੇ ਚਾਰ ਟੱਕ ਕਿਉਂ ਨਾ ਬਣਦੇ ਫਿਰਨ। ਉਹਨੂੰ ਭੁਲੇਖਾ ਸੀ ਕਿ ਪਟਵਾਰੀ ਵੀ ਉਹਦਾ ਮਾਣ-ਤਾਣ ਕਰਦੇ ਹਨ। ਲਗਭਗ ਸਭ ਜ਼ਿਮੀਂਦਾਰਾਂ ਨੇ ਆਪਣੇ-ਆਪਣੇ ਖੇਤਾਂ ਵਿੱਚੋਂ ਦਰੱਖਤ ਵੱਢ ਲਏ ਸਨ। ਕਿੱਕਰਾਂ, ਬੇਰੀਆਂ ਤੇ ਟਾਹਲੀਆਂ, ਕਿਤੇ-ਕਿਤੇ ਕੋਈ ਪਿੱਪਲ ਜਾਂ ਬੋਹੜ ਖੜ੍ਹਾ ਰਹਿ ਗਿਆ ਸੀ। ਲੋਕ ਡਰਦੇ ਸਨ, ਕੀ ਪਤਾ ਕੀਹਦੀ ਜ਼ਮੀਨ ਕੀਹਦੇ ਹੱਕ ਵਿੱਚ ਚਲੀ ਜਾਵੇ। ਪਿੰਡਾਂ ਵਿੱਚ ਬਲਾਕ ਵਿਕਾਸ ਸਕੀਮਾਂ ਵੀ ਸ਼ੁਰੂ ਹੋ ਚੁੱਕੀਆਂ ਸਨ। ਸਫ਼ੈਦਾ ਨਾਂ ਦਾ ਇੱਕ ਨਵਾਂ ਦਰੱਖਤ ਲੋਕਾਂ ਨੇ ਦੇਖਿਆ ਸੀ। ਇਹ ਦਰੱਖਤ ਬਲਾਕ ਵਿਕਾਸ ਵਾਲੇ ਲੈ ਕੇ ਆਏ। ਕਹਿ ਰਹੇ ਸਨ ਕਿ ਸਫ਼ੈਦਾ ਆਪਣੇ ਖੇਤਾਂ ਵਿੱਚ ਲਾਓ। ਸ਼ੁਰੂ-ਸ਼ੁਰੂ ਵਿੱਚ ਪੇਂਡੂ ਲੋਕਾਂ ਨੇ ਇਸ ਦਰੱਖਤ ਵੱਲ ਕੋਈ ਧਿਆਨ ਨਹੀਂ ਦਿੱਤਾ। ਫਿਰ ਵੀ ਸਕੂਲਾਂ ਦੇ ਖੇਡ ਮੈਦਾਨਾਂ ਵਿੱਚ ਸਫ਼ੈਦੇ ਦੇ ਰੁੱਖ ਆਮ ਹੀ ਲਾ ਦਿੱਤੇ ਗਏ। ਸੂਏ ਕੱਸੀਆਂ ਦੀਆਂ ਪਟੜੀਆਂ ਦੇ ਨਾਲ-ਨਾਲ ਵੀ। ਪਿੰਡਾਂ ਦੇ ਲੋਕ ਤਾਂ ਮਖੌਲ ਕਰਦੇ, "ਸਾਲਿਓ, ਇਹ ਵੀ ਕੋਈ ਦਰੱਖਤ ਹੈ, ਨਾ ਫਲ ਦਿੰਦਾ ਨਾ ਛਾਂ, ਸਿੱਧਾ ਹੀ ਸਿੱਧਾ ਵਧੀ ਜਾਊ, ਜਿਵੇਂ ਅਸਮਾਨ ਨੂੰ ਹੱਥ ਲਾਉਣਾ ਹੋਵੇ।" ਸਭ ਤੋਂ ਵੱਧ ਹੈਰਾਨੀ ਤਾਂ ਸੜਕਾਂ ਦੀ ਹੋਈ। ਜਿਨ੍ਹਾਂ ਰੋਹੀਆਂ ਵਿੱਚ ਕਦੇ ਹਾੜ੍ਹ ਬੋਲਦੇ ਹੁੰਦੇ, ਡਰਦਾ ਇਕੱਲਾ-ਦੁਕੱਲਾ ਉੱਥੋਂ ਦੀ ਕਦੇ ਮਸਾਂ ਹੀ ਲੰਘਦਾ। ਉਹਨਾਂ ਟਿੱਬਿਆਂ, ਥੂਰਾਂ, ਝਾੜ-ਮੱਲ੍ਹਿਆਂ ਨੂੰ ਪੁੱਟ ਕੇ ਸੜਕਾਂ ਕੱਢ ਦਿੱਤੀਆਂ ਗਈਆਂ। ਬਰਨਾਲੇ ਤੋਂ ਇੱਕ ਲੰਮੀ ਸੜਕ ਮਾਨਸਾ ਵਿੱਚ ਦੀ ਸਰਦੂਲਗੜ੍ਹ ਤੱਕ ਨਿਕਲ ਗਈ ਸੀ। ਹੰਡਿਆਏ ਤੋਂ ਇੱਕ ਸੜਕ ਬਠਿੰਡੇ ਨੂੰ ਨਿਕਲ ਗਈ। ਮਾਨਸਾ ਤੇ ਬਠਿੰਡੇ ਵਾਲੀਆਂ ਸੜਕਾਂ ਹੰਡਿਆਏ ਜਿੱਥੇ ਮਿਲਦੀਆਂ ਸਨ, ਉਸ ਥਾਂ ਨੂੰ ਲੋਕ ਆਪੇ ਹੀ ਕੁਝ ਸਮੇਂ ਵਿੱਚ ਹੰਡਿਆਏ ਦੀ ਤਿੰਨ ਕੋਨੀ ਕਹਿਣ ਲੱਗ ਪਏ ਸਨ। ਬਰਨਾਲੇ ਤੋਂ ਹੀ ਇੱਕ ਹੋਰ ਸੜਕ ਰਾਏਕੋਟ ਤੇ ਇੱਕ ਹੋਰ ਸੜਕ ਬਿਲਾਸਪੁਰ ਤੇ ਬੱਧਨੀ ਵਿੱਚ ਦੀ ਮੋਗੇ ਤੱਕ ਚਲੀ ਗਈ ਸੀ। ਬਰਨਾਲੇ ਤੋਂ ਹੀ ਭਦੌੜ ਤੇ ਅਗਾਂਹ ਭਗਤੇ ਤੇ ਜਲਾਲ ਵਿੱਚ ਦੀ ਬਾਜੇਖਾਨੇ ਨੂੰ ਇੱਕ ਸੜਕ ਨਿਕਲ ਗਈ ਸੀ।
ਮੋਗੇ ਤੇ ਬਾਜੇਖਾਨੇ ਵਾਲੀਆਂ ਸੜਕਾਂ ਪੱਖੋਕੇ ਪਿੰਡ ਨੇੜੇ ਮਿਲਦੀਆਂ ਸਨ, ਸੋ ਇੱਥੇ ਬਣ ਗਈ ਪੱਖੋਕੇ ਤਿੰਨ ਕੋਣੀ। ਬਹੁਤ ਸਾਲਾਂ ਬਾਅਦ ਹੰਡਿਆਏ ਦੀ ਤਿੰਨ ਕੋਣੀ ਤੋਂ ਸੰਗਰੂਰ ਸੜਕ ਨੂੰ ਮਿਲਾਉਂਦਾ ਇੱਕ ਬਾਈਪਾਸ ਦਾ ਟੋਟਾ ਕੱਢ ਦਿੱਤਾ ਗਿਆ ਤਾਂ ਹੰਡਿਆਏ ਦੀ ਤਿੰਨ ਕੋਣੀ ਨੂੰ ਕੈਂਚੀਆਂ ਕਹਿਣ ਲੱਗੇ। ਐਦਾਂ ਹੀ ਪੱਖੋਕੇ ਤਿੰਨ ਕੋਣੀ ਤੋਂ ਇੱਕ ਸੜਕ ਤਪੇ ਨੂੰ ਨਿਕਲ ਗਈ ਤੇ ਇਹ ਪੱਖੋ ਦੀਆਂ ਕੈਂਚੀਆਂ ਬਣ ਗਈਆਂ। ਭਦੌੜ ਤੋਂ ਅੱਗੇ ਸਲਬੱਤਪੁਰਾ, ਰਾਮਪੁਰਾ ਮੰਡੀ ਨਾਲ ਮਿਲ ਗਿਆ। ਇਸ ਸੜਕ ਉੱਤੇ ਹੀ ਭਾਈ ਰੂਪਾ ਬੁਰਜ ਗਿੱਲਾਂ ਤੇ ਅਗਾਂਹ ਹਰਨਾਮ ਸਿੰਘ ਵਾਲਾ ਪਿੰਡ ਆ ਗਏ। ਭਾਈ ਰੂਪੇ ਤੋਂ ਇੱਕ ਟੋਟਾ ਸੇਲ ਬਰਾਹ ਨੂੰ ਨਿਕਲ ਗਿਆ ਤੇ ਅਗਾਂਹ ਸੇਲ ਬਰਾਹ ਤੋਂ ਕੌਲੇਕੇ ਵਿੱਚ ਦੀ ਹਰਨਾਮ ਸਿੰਘ ਵਾਲੇ ਨੂੰ ਹੀ ਜਾ ਮਿਲਿਆ। ਬਾਅਦ ਵਿੱਚ ਜਦੋਂ ਬੱਸਾਂ ਚੱਲਣ ਲੱਗੀਆਂ ਤਾਂ ਕੋਠੇ ਖੜਕ ਸਿੰਘ ਦੇ ਲੋਕ ਭਾਈ ਰੂਪੇ ਦੇ ਅੱਡੇ ਉੱਤੇ ਆ ਕੇ ਬੱਸਾਂ ਲੈਂਦੇ। ਬੁਰਜ ਗਿੱਲਾਂ ਤੇ ਸੇਲ ਬਰਾਹ ਦੇ ਅੱਡੇ ਵੀ ਉਹਨਾਂ ਨੂੰ ਇੱਕੋ ਜਿਹੀ ਦੂਰ ਸਨ, ਪਰ ਬਹੁਤੇ ਲੋਕ ਭਾਈ ਰੂਪੇ ਹੀ ਆਉਂਦੇ। ਪਿੰਡਾਂ ਦੇ ਲੋਕਾਂ ਲਈ ਬੱਸ ਨਾਂ ਦੀ ਚੀਜ਼ ਵੀ ਇੱਕ ਅਜੂਬਾ ਸੀ। ਉਹਨਾਂ ਨੇ ਤਾਂ ਲਾਰੀ ਦੇਖੀ ਸੀ, ਇਹ ਬੱਸ ਤਾਂ ਨਵੀਂ ਹੀ ਚੀਜ਼ ਸੀ ਕੋਈ। ਬਹੁਤੀਆਂ ਸਵਾਰੀਆਂ ਨੂੰ ਪਤਾ ਹੀ ਨਾ ਲੱਗਦਾ ਕਿ ਬੱਸ ਦਾ ਇੰਜਣ ਮੂਹਰੇ ਲੱਗਿਆ ਹੈ ਜਾਂ ਮਗਰ, ਜਾਂ ਬੱਸ ਦਾ ਮੂੰਹ ਕਿਹੜੇ ਪਾਸੇ ਹੈ। ਡਰਾਈਵਰ ਕੋਲ ਆ ਕੇ ਬੁੜ੍ਹੀ ਆਖਦੀ, "ਵੇ ਭਾਈ, ਖੋਲ੍ਹੀਂ ਅਲਮਾਰੀ, ਮੈਂ ਚੜ੍ਹਨਾ।" ਤੇ ਫੇਰ ਬੱਸ ਅੰਦਰੋਂ ਕਿੰਨੀ ਲੰਬੀ ਚੌੜੀ ਸੀ। ਵਿੱਚ ਬੈਠ ਕੇ ਜੱਟ ਬੋਲਦੇ, "ਭੈਣ ਦੀ ਪੈ ਗਿਆ। ਆਹ ਤਾਂ ਸਬਾਤ ਨੂੰ ਹੀ ਪਹੀਏ ਲਾ ਤੇ ਕੰਜਰ ਦਿਆਂ ਨੇ।" ਖੂਹਾਂ ਉੱਤੇ ਹਲਟਾਂ ਦਾ ਰਿਵਾਜ ਘਟਣ ਲੱਗਿਆ। ਇੰਜਣ ਵਾਲੇ ਪਾਣੀ ਦੇ ਪੰਪ ਲਾਏ ਜਾ ਰਹੇ ਸਨ। ਖੂਹ ਦੇ ਬੋਰ ਦੀ ਥਾਂ ਹੁਣ ਸਿੱਧਾ ਹੀ ਧਰਤੀ ਵਿੱਚ ਬੋਰ ਕਰਕੇ ਪੰਪਿੰਗ ਸੈੱਟ ਲਾ ਦਿੱਤਾ ਜਾਂਦਾ। ਬਿਜਲੀ ਦੀਆਂ ਮੋਟਰਾਂ ਲੱਗੀਆਂ ਤਾਂ ਪੰਪਿੰਗ ਸੈੱਟ ਨੂੰ ਟਿਊਬਵੈੱਲ ਆਖਿਆ ਜਾਣ ਲੱਗਿਆ। ਅਸਲ ਵਿੱਚ ਤਾਂ ਪਿੰਡਾਂ ਦੇ ਲੋਕ ਨਾ ਕੋਈ ਪੰਪਿੰਗ ਸੈੱਟ ਬੋਲਦਾ ਸੀ, ਨਾ ਟਿਊਬਵੈੱਲ, ਬੰਬਾ ਆਖਦੇ। ਛੋਟੇ ਬੋਰ ਨੂੰ ਬੰਬੀ ਤੇ ਫਿਰ ਮੋਟਰ ਤੇ ਇੰਜਣ ਹੀ ਆਖਣ ਲੱਗ ਗਏ। ਮੋਟਰ ਦਾ ਪਾਣੀ, ਇੰਜਣ ਦਾ ਪਾਣੀ ਜਾਂ ਫਿਰ ਬੋਰ ਦਾ ਪਾਣੀ ਵੀ। ਨਵੇਂ ਹਲ, ਨਵੇਂ ਬੀਜ, ਬਣਾਉਟੀ ਖਾਦਾਂ ਤੇ ਟਰੈਕਟਰਾਂ ਟਰਾਲੀਆਂ ਦੀ ਆਮਦ ਨਾਲ ਪਿੰਡਾਂ ਵਿੱਚ ਇੱਕ ਨਵਾਂ ਹੀ ਉਤਸ਼ਾਹ ਜਾਗਿਆ। ਵੱਡੀ ਉਮਰ ਦੇ ਲੋਕ ਅੱਖਾਂ ਉੱਤੇ ਹੱਥ ਕਰਕੇ ਹੈਰਾਨੀ ਨਾਲ ਦੁਨੀਆਂ ਨੂੰ ਦੇਖਦੇ ਤੇ ਚੁੱਪ ਹੀ ਕਰ ਰਹਿੰਦੇ। ਪਿੰਡ-ਪਿੰਡ ਸਕੂਲ ਖੁੱਲ੍ਹਦੇ ਜਾ ਰਹੇ ਸਨ। ਪ੍ਰਾਇਮਰੀਆਂ ਤੋਂ ਮਿਡਲ, ਮਿਡਲਾਂ ਤੋਂ ਹਾਈ। ਕੁੜੀਆਂ ਮਾਸਟਰਨੀਆਂ ਬਣ ਕੇ ਪਿੰਡਾਂ ਵਿੱਚ ਆਉਣ ਲੱਗੀਆਂ। ਬੁੜ੍ਹੇ-ਬੁੜ੍ਹੀਆਂ ਤਰਾਹ-ਤਰਾਹ ਕਰਨ ਲੱਗੇ, "ਲੋੜਾ ਏ ਬਈ, ਹੱਦ ਹੋ ਗਈ। ਭਲੇ ਘਰਾਂ ਦੀਆਂ ਤਾਂ ਲੱਗਦੀਆਂ ਨੇ, ਕਿਵੇਂ ਨੰਗੇ ਮੂੰਹ ਸਿਰ ਪਹਿਨ ਪੱਚਰ ਕੇ ਆਉਂਦੀਆਂ ਨੇ। ਭੋਰਾ ਸ਼ਰਮ ਨਾ ਰਹਿ ਗਈ ਭਾਈ ਹੁਣ ਤਾਂ। ਇੱਕ ਗੁੱਤ ਹੁੰਦੀ ਸੀ, ਗੁੱਤ ਦਾ ਵੀ ਦੁਸਾਗੜ ਜਿਹਾ ਹੋ ਗਿਆ। ਗਰਕਣ 'ਤੇ ਆਈ ਐ ਦੁਨੀਆਂ, ਹੋਰ ਕੀ।" ਸੜਕਾਂ ਕੀ ਨਿਕਲੀਆਂ, ਸ਼ਹਿਰ ਪਿੰਡ ਵੱਲ ਆਉਣ ਲੱਗਿਆ ਤੇ ਪਿੰਡ ਸ਼ਹਿਰ ਨੂੰ ਭੱਜ ਕੇ ਨਿਕਲਿਆ। ਕੋਠੇ ਖੜਕ ਸਿੰਘ ਵਿੱਚ ਬਾਣੀਏ ਦੀ ਹੱਟ ਉੱਤੇ ਜਦੋਂ ਇੱਕ ਦਿਨ ਬੱਤਿਆਂ ਦੀ ਪੇਟੀ ਤੇ ਬੋਰੀ ਵਿੱਚ ਵਲ੍ਹੇਟੀ ਬਰਫ਼ ਆ ਟਿਕੀ ਤਾਂ ਪਿੰਡ ਵਿੱਚ ਗੱਲਾਂ ਹੋਣ ਲੱਗੀਆਂ, "ਆਹ ਤਾਂ ਬਈ ਏਥੇ ਈ ਪਟਿਆਲਾ ਸ਼ਹਿਰ ਬਣ ਗਿਆ ਬਈ।" ਮੁਰੱਬਾ-ਬੰਦੀ ਦੇ ਨਵੇਂ ਰਾਹ ਨਿਕਲ ਗਏ ਸਨ। ਪਿੰਡਾਂ ਦੇ ਆਲੇ-ਦੁਆਲੇ ਫਿਰਨੀਆਂ ਛੱਡ ਕੇ ਬਾਹਰ ਪਲਾਟ ਕੱਟ ਦਿੱਤੇ ਗਏ ਸਨ। ਘਰ ਪਾਉਣ ਲਈ ਵੱਖ ਤੇ ਰੂੜੀਆਂ ਲਾਉਣ ਲਈ ਵੱਖ। ਝੰਡਾ ਸਿੰਘ ਨੇ ਆਪਣਾ ਨਵਾਂ ਮਕਾਨ ਫਿਰਨੀ ਉੱਤੇ ਬਣਾ ਲਿਆ ਸੀ। ਕਿਲ੍ਹੇ ਜਿਹਾ ਵੱਡਾ ਮਕਾਨ, ਵੱਡਾ ਸਾਰਾ ਵਿਹੜਾ। ਫਿਰਨੀ ਉੱਤੇ ਲੋਹੇ ਦਾ ਗੇਟ, ਸੱਜੇ-ਖੱਬੇ ਦੋ ਵੱਡੀਆਂ ਬੈਠਕਾਂ, ਮਗਰਲੇ ਪਾਸੇ ਚਾਰ ਵੱਡੇ-ਵੱਡੇ ਕਮਰੇ ਤੇ ਮੂਹਰੇ ਬਰਾਂਡਾ। ਸੱਜੇ ਹੱਥ ਕਮਰੇ ਜਿੱਡੀ ਵੱਡੀ ਰਸੋਈ ਤੇ ਰਸੋਈ ਦੇ ਨਾਲ ਹੀ ਗੁਸਲਖ਼ਾਨਾ। ਖੱਬੇ ਹੱਥ ਕੰਧ ਨਾਲ ਪੱਕੀ ਖੁਰਲੀ ਬਣਾ ਕੇ ਇੱਕ ਲੰਮਾ ਵਰਾਂਡਾ ਛੱਤ ਦਿੱਤਾ ਸੀ। ਬਰਾਂਡੇ ਦੇ ਅੱਧੇ ਬਾਰ ਖੁੱਲ੍ਹੇ, ਅੱਧੇ ਬੰਦ। ਸਿਆਲਾਂ ਵਿੱਚ ਬੰਦ ਬਾਰਾਂ ਵਾਲੇ ਥਾਂ ਡੰਗਰ-ਪਸ਼ੂ ਖੜ੍ਹਦੇ, ਗਰਮੀਆਂ ਵਿੱਚ ਖੁੱਲ੍ਹਵਾਰੇ ਥਾਂ। ਵਿਹੜੇ ਵਿੱਚ ਨਿੰਮ ਤੇ ਟਾਹਲੀਆਂ ਦੇ ਦਰੱਖ਼ਤ। ਝੰਡਾ ਸਿੰਘ ਕੋਲ ਇਸ ਵੇਲੇ 20 ਕਿੱਲੇ ਜ਼ਮੀਨ ਗਹਿਣੇ ਦੀ ਤੇ 30 ਕਿੱਲੇ ਆਪਣੀ ਸੀ। ਇਸ ਵਿੱਚੋਂ 10 ਕਿੱਲੇ ਬੈਅ ਸੀ। ਹਰਦਿੱਤ ਦੀ ਬਹੂ ਕੋਲ ਕੁੜੀ ਤੋਂ ਬਾਅਦ ਇੱਕ ਮੁੰਡਾ ਵੀ ਹੋ ਗਿਆ ਸੀ। ਕੁੜੀ ਸਕੂਲ ਜਾਂਦੀ, ਮੁੰਡਾ ਅਜੇ ਛੋਟਾ ਸੀ। ਹਰਦਿੱਤ ਪਿੰਡ ਵਿੱਚ ਪਹਿਲਾਂ ਟਰੈਕਟਰ ਲੈ ਕੇ ਆਇਆ। ਸਾਰਾ ਪਿੰਡ ਉਹਨਾਂ ਦੇ ਘਰ ਟਰੈਕਟਰ ਦੇਖਣ ਆਇਆ। ਲੋਕ ਹੱਥ ਲਾ-ਲਾ ਟਰੈਕਟਰ ਨੂੰ ਦੇਖਦੇ ਤੇ ਹੈਰਾਨ ਹੁੰਦੇ। ਹੱਦ ਹੋ ਗਈ ਬਈ, ਬਲਦਾਂ ਦੀ ਥਾਂ ਕੀ ਚੀਜ਼ਾਂ ਬਣਾ ਤੀਆਂ ਅਕਲਾਂ ਆਲਿਆਂ ਨੇ। ਟਰੈਕਟਰ ਵਾਸਤੇ ਹਰਦਿੱਤ ਨੇ ਪਸ਼ੂਆਂ ਵਾਲੇ ਵਰਾਂਡੇ ਦੇ ਨਾਲ ਹੀ ਇੱਕ ਨਵਾਂ ਕਮਰਾ ਪਵਾ ਲਿਆ। ਹਰਦਿੱਤ ਆਪ ਟਰੈਕਟਰ ਚਲਾਉਂਦਾ, ਪੂਰੇ ਰੋਅਬ ਨਾਲ ਟਰੈਕਟਰ ਦੀ ਸੀਟ ਉੱਤੇ ਬੈਠਦਾ। ਇਸ ਸਾਲ ਨਾਜਰ ਨੇ ਖੇਤੀ ਦਾ ਕੰਮ ਛੱਡ ਦਿੱਤਾ ਸੀ। ਭਾਈ ਰੂਪੇ ਦੇ ਬਾਣੀਆਂ ਨਾਲ ਸ਼ਰਾਬ ਦੇ ਠੇਕੇ ਵਿੱਚ ਚੁਆਨੀ ਪਾ ਲਈ। ਠੇਕੇ ਉੱਤੇ ਉਹੀ ਬੈਠਦਾ, ਮੁਨੀਮੀ ਦੇ ਕੰਮ ਲਈ ਬਾਣੀਆਂ ਦਾ ਆਪਣਾ ਬੰਦਾ ਸੀ। ਨਾਜਰ ਰਾਤ ਵੀ ਭਾਈ ਰੂਪੇ ਹੀ ਕੱਟਦਾ, ਸਵੇਰੇ ਹੀ ਪਿੰਡ ਆ ਜਾਂਦਾ, ਨਹਾਉਂਦਾ-ਧੋਂਦਾ, ਰੋਟੀ ਖਾ ਕੇ ਦੁਪਹਿਰ ਢਲੀ ਤੋਂ ਫਿਰ ਠੇਕੇ ਉੱਤੇ ਵਗ ਜਾਂਦਾ। ਹਰਨਾਮੀ ਨੂੰ ਸਾਹ ਦੀ ਕਸਰ ਰਹਿੰਦੀ ਸੀ। ਉਹ ਨਿੱਤ ਆਥਣੇ ਸ਼ਰਾਬ ਦਾ ਇੱਕ ਪੈੱਗ ਪੀਂਦੀ ਤੇ ਰੋਟੀ ਖਾ ਲੈਂਦੀ। ਇੰਜ ਕਰਨ ਨਾਲ ਸਾਹ ਟਿਕਿਆ ਰਹਿੰਦਾ ਤੇ ਰਾਤ ਨੂੰ ਨੀਂਦ ਆ ਜਾਂਦੀ। ਉਹਦੀ ਉਮਰ ਢਲ ਚੱਲੀ ਸੀ। ਹੁਣ ਉਹ ਅਗਵਾੜ ਦੀਆਂ ਦਾਨੀਆਂ ਬੁੜ੍ਹੀਆਂ ਵਿੱਚ ਬੈਠਦੀ ਤੇ ਸਿਆਣਪ ਭਰੀਆਂ ਗੱਲਾਂ ਕਰਦੀ। ਗਿੰਦਰ ਬਹੁਤਾ ਕਰਕੇ ਪ੍ਰਾਗਦਾਸ ਦੇ ਡੇਰੇ ਰਹਿੰਦਾ। ਗੁਰਮੁਖੀ ਦੇ ਅੱਖਰ ਸਿੱਖ ਕੇ ਉਹ ਪੰਜਾਬੀ ਬਾਲ-ਬੋਧ ਪੜ੍ਹਨ ਲੱਗ ਪਿਆ ਸੀ। ਪੰਜ ਗ੍ਰੰਥੀ ਪੜ੍ਹ ਕੇ ਫਿਰ ਗੁਰੂ ਗ੍ਰੰਥ ਸਾਹਿਬ ਦਾ ਪਾਠੀ ਬਣ ਗਿਆ। ਹੁਣ ਲੋਕ ਉਸ ਨੂੰ ਗਿਆਨੀ ਜੀ ਕਹਿੰਦੇ। ਆਪਣੇ ਆਪ ਨੂੰ ਉਹ ਜੋਗਿੰਦਰ ਸਿੰਘ ਜੋਗੀ ਕੁਹਾ ਕੇ ਬਹੁਤ ਖੁਸ਼ ਹੁੰਦਾ। ਪ੍ਰਾਗਦਾਸ ਹੁਣ ਪਿੰਡ ਵਿੱਚ ਲੋਕਾਂ ਦੇ ਘਰੀਂ ਅਖੰਡ ਪਾਠ ਵੀ ਖੋਲ੍ਹਦਾ, ਆਪਣੀ ਹੀ ਰੀਤੀ ਅਨੁਸਾਰ। ਅਖੰਡ ਪਾਠ ਵਾਲੇ ਘਰ ਸ਼ਾਮ ਨੂੰ ਆਰਤੀ ਹੁੰਦੀ ਤੇ ਨਰਸਿੰਗਾ ਵੱਜਦਾ। ਭੋਗ ਵਾਲੇ ਦਿਨ ਅਰਦਾਸ ਨਾਲ ਇੱਕ ਹੋਰ ਅਰਦਾਸ ਜੋੜ ਦਿੱਤੀ ਜਾਂਦੀ, ਜਿਸ ਵਿੱਚ ਹਿੰਦੂ ਦੇਵੀ-ਦੇਵਤਿਆਂ ਦੀ ਉਸਤਤੀ ਹੁੰਦੀ ਤੇ ਫੇਰ ਕੜਾਹ-ਪ੍ਰਸ਼ਾਦ ਦੀ ਦੇਗ ਵਰਤਾਈ ਜਾਂਦੀ। ਜਟਾਂ ਵਾਲੇ ਸਾਧ ਖੀਰ-ਕੜਾਹ ਛਕਦੇ। ਜੋਗਿੰਦਰ ਸਿੰਘ ਜੋਗੀ ਕਦੇ-ਕਦੇ ਹਰਨਾਮੀ ਕੋਲ ਘਰ ਵੀ ਗੇੜਾ ਮਾਰ ਜਾਂਦਾ।
ਨਾਜ਼ਰ ਘਰ ਵੀ ਹੁੰਦਾ ਤਾਂ ਵੀ ਕੋਈ ਸੰਗ ਵਾਲੀ ਗੱਲ ਨਹੀਂ ਸੀ। ਕਈ ਵਾਰ ਤਾਂ ਨਾਜ਼ਰ ਤੇ ਗਿਆਨੀ ਜੀ ਬੈਠ ਕੇ ਗੱਲਾਂ ਕਰ ਰਹੇ ਹੁੰਦੇ। ਪ੍ਰਤਾਪਾ ਬੁੜ੍ਹਾ ਤੇ ਉਹਦੀ ਘਰਵਾਲੀ ਮਰ ਚੁੱਕੇ ਸਨ। ਸ਼ਿਆਮੋ ਦੇ ਘਰ ਵਾਲਾ ਫ਼ੌਜ ਵਿੱਚੋਂ ਪੈਨਸ਼ਨ ਆ ਗਿਆ ਸੀ। ਉਹਦੇ ਦੋਵੇਂ ਮੁੰਡੇ ਜਵਾਨ ਹੋ ਚੁੱਕੇ ਸਨ। ਆਪਣੀ ਮਾਂ ਨੂੰ ਉਹਨਾਂ ਨੇ ਕੁੱਟ ਕੇ ਸਿੱਧੀ ਕਰ ਲਿਆ ਸੀ। ਹੁਣ ਨਾ ਹੀ ਉਹ ਸ਼ਰਾਬ ਪੀਂਦੀ ਤੇ ਨਾ ਹੀ ਘਰੋਂ ਬਾਹਰ ਬਹੁਤਾ ਕਿਧਰੇ ਜਾਂਦੀ। ਮੁੰਡਿਆਂ ਤੋਂ ਡਰਦੀ ਥਰ-ਥਰ ਕੰਬਦੀ। ਮੁੰਡੇ ਖੇਤੀ ਦਾ ਕੰਮ ਰੋੜ੍ਹੀ ਜਾਂਦੇ। ਪੈਨਸ਼ਨ ਆਇਆ ਪਿਓ ਉਹਨਾਂ ਦੇ ਮਗਰ-ਮਗਰ ਰਹਿੰਦਾ। ਜੰਗੀਰਾ ਨਾਈ ਕੈਦ ਭੁਗਤ ਕੇ ਆ ਗਿਆ ਸੀ। ਇੱਕ ਦੋ ਦਿਨ ਤੋਂ ਵੱਧ ਉਹ ਘਰ ਨਾ ਟਿਕਦਾ। ਘਰ ਵਿੱਚ ਸੀ ਵੀ ਕੌਣ? ਮਾਂ ਸੀ ਇੱਕ, ਕਦੋਂ ਦੀ ਮਰ ਚੁੱਕੀ ਸੀ। ਬਹੁਤਾ ਕਰਕੇ ਉਹ ਸਾਕ-ਸਕੀਰੀਆਂ ਵਿੱਚ ਵੜਿਆ ਰਹਿੰਦਾ। ਉਮਰ ਉਤਾਰ ਹੋਣ ਲੱਗੀ ਸੀ ਤੇ ਫਿਰ ਇੱਕ ਦਿਨ ਉਹ ਰੰਡੀ ਤੀਵੀਂ ਨੂੰ ਘਰ ਲੈ ਆਇਆ। ਰੰਡੀ ਹੋ ਕੇ ਉਹ 6-7 ਸਾਲਾਂ ਤੋਂ ਪੇਕਿਆਂ ਦੇ ਬਾਰ ਬੈਠੀ ਹੋਈ ਸੀ। ਜਵਾਕ-ਜੱਲਾ ਕੋਈ ਹੈ ਨਹੀਂ ਸੀ। ਸੰਘੇੜੀ ਜੰਗੀਰੇ ਦੀ ਭੈਣ ਵਿਆਹੀ ਹੋਈ ਸੀ। ਸੰਘੇੜੇ ਵਾਲਿਆਂ ਨੇ ਹੀ ਵਿੱਚ ਪੈ ਕੇ ਜੰਗੀਰੇ ਦਾ ਘਰ ਵਸਾਇਆ ਸੀ। ਹੁਣ ਜੰਗੀਰਾ ਤੇ ਉਹਦੀ ਘਰਵਾਲੀ ਸੀਤੋ ਪਿੰਡ ਵਿੱਚ ਲੋਕਾਂ ਦੇ ਘਰੀਂ ਵਿਆਹਾਂ-ਮਰਨਿਆਂ ਉੱਤੇ ਭਾਂਡੇ ਮਾਂਜਣ ਤੇ ਸੁਨੇਹਾ-ਸੱਪਾ ਦੇਣ ਦਾ ਕੰਮ ਕਰਦੇ। ਚੌਲਾਂ ਦੇ ਕੜਾਹੇ ਕੱਢਣ ਤੋਂ ਕੜਾਹ ਬਣਾਉਣ ਵਿੱਚ ਜੰਗੀਰਾ ਮਾਹਿਰ ਸੀ। ਸੀਤੋ ਸਾਰਾ ਦਿਨ ਤਵੀ ਉੱਤੇ ਰੋਟੀਆਂ ਪਕਾਉਣ ਦਾ ਕੰਮ ਕਰਦੀ। ਕੁੜੀਆਂ ਦੇ ਡੋਲਿਆਂ ਨਾਲ ਜਾਂਦੀ, ਨਵੀਆਂ ਬਹੂਆਂ ਦੇ ਸਿਰ ਵੀ ਗੁੰਦ ਦਿੰਦੀ। ਤੀਵੀਂ ਆਦਮੀ ਵਧੀਆ ਜੂਨ ਗੁਜ਼ਾਰਾ ਕਰੀ ਜਾਂਦੇ। ਮੱਲਣ ਦਾ ਟਾਹਲੀ ਵਾਲਾ ਸਾਰਾ ਖੇਤ ਝੰਡੇ ਕੋਲ ਗਹਿਣੇ ਟਿਕ ਚੁੱਕਿਆ ਸੀ। ਗਹਿਣਾ 30,000 ਰੁਪਏ ਤੱਕ ਚਲਿਆ ਗਿਆ ਸੀ। ਤੀਜੀ ਕੁੜੀ ਜੀਤੋ ਦਾ ਸਾਕ ਵੱਡੀ ਕੁੜੀ ਲੱਖੋ ਆਪਣੇ ਦਿਓਰ ਨੂੰ ਲੈ ਗਈ ਸੀ। ਬਲਕਾਰ 10ਵੀਂ ਪਾਸ ਕਰਕੇ ਹੁਣ ਕਾਲਜ ਵਿੱਚ ਪੜ੍ਹਦਾ ਸੀ। 10ਵੀਂ ਉਹਨੇ ਭਾਈ ਰੂਪੇ ਤੋਂ ਪਾਸ ਕੀਤੀ ਤੇ ਫਿਰ ਬਠਿੰਡੇ ਸਰਕਾਰੀ ਕਾਲਜ ਵਿੱਚ ਪੜ੍ਹਨ ਜਾ ਲੱਗਿਆ। ਉੱਥੇ ਹੀ ਕਮਰਾ ਲੈ ਕੇ ਦੂਜੇ ਮੁੰਡਿਆਂ ਨਾਲ ਰਹਿੰਦਾ। ਮੱਲਣ ਕੋਲ ਭਾਈ ਰੂਪੇ ਵਾਲਾ ਖੇਤ ਹੀ ਬਾਕੀ ਰਹਿ ਗਿਆ ਸੀ। ਮੁਰੱਬੇਬੰਦੀ ਵਿੱਚ ਇਹ ਦੋਵੇਂ ਟੱਕ ਪਹਿਲਾਂ ਵਾਂਗ ਹੀ ਅੱਡ-ਅੱਡ ਬਣੇ। ਬਾਕੀ ਸਾਰਾ ਪਸ਼ੂ-ਢਾਂਡਾ ਵੇਚ ਕੇ ਮੱਲਣ ਸਿਰਫ਼ ਦੋ ਪਸ਼ੂ ਰੱਖਦਾ, ਇੱਕ ਬੋਤੀ ਤੇ ਇੱਕ ਗਾਂ। ਦੋ-ਚਾਰ ਕਿੱਲੇ ਜ਼ਮੀਨ ਉਹ ਹੋਰਾਂ ਤੋਂ ਹਿੱਸੇ ਉੱਤੇ ਲੈ ਲੈਂਦਾ, 6 ਕਿੱਲੇ ਆਪਣੀ। ਉਹਦੇ ਦਿਨ ਲੰਘ ਰਹੇ ਸਨ। ਬਲਕਾਰ ਹਰ ਮਹੀਨੇ ਆ ਕੇ ਆਪਣਾ ਖ਼ਰਚਾ ਲੈ ਜਾਂਦਾ। ਆਪ ਤੰਗ ਰਹਿ-ਰਹਿ ਕੇ ਉਹ ਮੁੰਡੇ ਨੂੰ ਪੜ੍ਹਾ ਰਿਹਾ ਸੀ। ਉਹਦੀ ਇੱਕੋ-ਇੱਕ ਆਸ ਸੀ ਕਿ ਬਲਕਾਰ 14 ਜਮਾਤਾਂ ਪਾਸ ਕਰਕੇ ਕੋਈ ਅਫ਼ਸਰ ਬਣੇਗਾ ਤੇ ਫਿਰ 30,000 ਰੁਪਈਆ ਉਤਾਰ ਕੇ ਟਾਹਲੀ ਵਾਲਾ ਖੇਤ ਛੁਡਾ ਦੇਵੇਗਾ। ਪ੍ਰਾਗਦਾਸ ਦਾ ਕਾਰ-ਮੁਖ਼ਤਿਆਰ ਚਰਨਦਾਸ ਮਰ ਗਿਆ ਸੀ। ਹੁਣ ਉਹਦੇ ਮੁੰਡੇ ਤੀਰਥ ਸਿੰਘ ਨੇ ਗੋਦੀ ਬਾਹਮਣ ਉੱਤੇ ਮੁਕੱਦਮਾ ਕਰ ਦਿੱਤਾ। ਮੁਕੱਦਮਾ ਸੀ 2 ਵਿੱਘੇ ਜ਼ਮੀਨ ਦਾ। ਚਰਨਦਾਸ ਉਰਫ਼ ਗੁਰਚਰਨ ਸਿੰਘ ਦੇ ਘਰ ਕੋਈ ਔਲਾਦ ਨਹੀਂ ਹੋ ਰਹੀ ਸੀ। ਉਹਨੇ ਬਹੁਤ ਪੁੰਨ-ਦਾਨ ਕੀਤਾ ਤੇ ਫਿਰ ਜਦੋਂ ਤੀਰਥ ਜੰਮਿਆ ਤਾਂ ਇਹ 2 ਵਿੱਘੇ ਜ਼ਮੀਨ ਗੋਦੀ ਦੇ ਬਾਪ ਨੂੰ ਪੁੰਨ ਕਰਕੇ ਦੇ ਦਿੱਤੀ। ਉਦੋਂ ਤੋਂ ਹੀ ਇਹ 2 ਵਿੱਘੇ ਜ਼ਮੀਨ ਗੋਦੀ ਦੇ ਕਬਜ਼ੇ ਵਿੱਚ ਸੀ। ਕਿਸੇ ਦੇ ਸਿੱਖੇ-ਸਿਖਾਏ ਤੀਰਥ ਨੇ ਬਾਪ ਦੇ ਮਰਨ ਬਾਅਦ ਅਗਵਾੜ ਦਾ ਇਕੱਠ ਕੀਤਾ। ਗੋਦੀ ਦੀ ਪਹਿਲਾਂ ਤਾਂ ਮਿੰਨਤ ਕੀਤੀ।
ਉਹ ਨਾ ਮੰਨਿਆ ਤਾਂ ਫਿਰ ਰੋਅਬ ਦਿੱਤਾ ਕਿ ਉਹ 2 ਵਿੱਘੇ ਜ਼ਮੀਨ ਛੱਡ ਦੇਵੇ। ਉਹਦਾ ਪਿਓ ਗੁਰਚਰਨ ਸਿੰਘ ਤਾਂ ਐਵੇਂ ਕਮਲਾ ਸੀ। ਜ਼ਮੀਨ ਵੀ ਕਦੇ ਕਿਸੇ ਨੇ ਪੁੰਨ ਕਰਕੇ ਦਿੱਤੀ ਹੈ? ਗੋਦੀ ਅੜ ਗਿਆ, ਇਹ ਤਾਂ ਉਹਦੀ ਹਤਕ ਸੀ। ਦਾਨ ਵਾਪਸ ਕਰਨਾ ਤਾਂ ਅਜੀਬ ਗੱਲ ਸੀ। ਗੋਦੀ ਨੇ ਵੀ ਬ੍ਰਹਮ-ਤੇਜ ਦਿਖਾਇਆ, "ਜਾਨ ਬੇਸ਼ੱਕ ਦੇ ਦਿਆਂ, ਦਾਨ ਮੋੜ ਕੇ ਨਹੀਂ ਦੇਣਾ।" ਤੇ ਫਿਰ ਤੀਰਥ ਨੇ ਫੁੱਲ ਜਾ ਕੇ ਗੋਦੀ ਉੱਤੇ ਮੁਕੱਦਮਾ ਕਰ ਦਿੱਤਾ ਸੀ। ਗੋਦੀ ਦੇ ਵਿਸ਼ਵਾਸ ਨੂੰ ਵੱਡੀ ਸੱਟ ਲੱਗੀ। ਕਿਹੋ ਜਿਹਾ ਜ਼ਮਾਨਾ ਆ ਗਿਆ! ਘੋਰ ਕਲਯੁੱਗ। ਧੰਨਵਾਦ।